Balvir Singh ਉਹਨਾਂ ਨਾਂ ਹੀ, ਪੁੱਤਰ ਨੇ ਮਹਿੰਦਰ ਸਿੰਘ ਜੀ, ਉਹਨਾਂ ਦੇ ਉਹ ਟਾਵਰ ਨੰਬਰ 1 ਤੇ ਡਿਊਟੀ ਕਰਦੇ ਸੀ। ਅਚਾਨਕ ਫਾਇਰ ਵੱਜਣ ਨਾਲ ਉਹਨਾਂ ਦੀ ਮੌਤ ਹੋ ਗਈ।
ਸਵੇਰੇ ਲੈ ਕੇ ਆਏ ਸੀ ਕੇਂਦਰੀ ਜੇਲ੍ਹ ਤੋਂ ਆਪਣੇ ਤੋਂ, ਬਲਵਿੰਦਰ ਸਿੰਘ ਨਾਮ ਆ ਉਹਨਾਂ ਦਾ, ਡੈਡ ਹੀ ਲੈ ਕੇ ਆਏ ਸੀਗੇ। ਫਿਲਹਾਲ ਤਾਂ ਗੋਲੀ ਲੱਗਣ ਕਾਰਨ ਕਹਿ ਰਹੇ ਆ, ਬਾਕੀ ਪੋਸਟਮਾਰਟਮ ਹੋਏਗਾ ਤਾਂ ਪਤਾ ਲੱਗੇਗਾ।
ਉਹ ਸਾਡੇ ਨਾਲ ਦਾ ਗਵਾਂਢੀ ਸੀਗਾ ਜੀ ਬਲਵੀਰ ਸਿੰਘ, ਉਹਨਾਂ ਨਾਂ ਹੀ, ਪੁੱਤਰ ਨੇ ਮਹਿੰਦਰ ਸਿੰਘ ਜੀ, ਉਹਨਾਂ ਦੇ ਉਹ ਟਾਵਰ ਨੰਬਰ 1 ਤੇ ਡਿਊਟੀ ਕਰਦੇ ਸੀ। ਅਚਾਨਕ ਫਾਇਰ ਵੱਜਣ ਨਾਲ ਉਹਨਾਂ ਦੀ ਮੌਤ ਹੋ ਚੁੱਕੀ।
ਜੇਲ੍ਹ 'ਚ ਸੀ ਇਹ?
ਹਾਂਜੀ, ਕੇਂਦਰੀ ਜੇਲ੍ਹ 'ਚ ਉੱਤੇ ਟਾਵਰ ਨੰਬਰ 1 ਤੇ।
ਕਿੱਥੇ? ਇੱਕ ਤੇ।
ਹਾਂਜੀ।
ਕਿਵੇਂ ਮੌਤ ਕਿਵੇਂ ਹੋਈ?
ਉਹ ਅਚਾਨਕ ਰਫਲ ਚੱਲ ਗਈ ਹੈ ਜੀ ਆਪਣੇ ਆਪ ਹੀ ਤੇ ਉਹ ਉਹਨਾਂ ਦੇ ਫਾਇਰ ਹੋ ਗਏ, ਮੌਤ ਹੋ ਗਈ।
ਤਾਂ ਇਹ ਡਿਊਟੀ ਦੇ ਦੌਰਾਨ ਹੀ ਮੌਤ ਹੋਈ ਹੈ?
ਹਾਂਜੀ, ਡਿਊਟੀ ਦੇ ਦੌਰਾਨ ਹੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਸਾਡੇ ਲਈ ਬਹੁਤ ਮਾੜਾ ਹੈ, ਸਾਨੂੰ ਅਸੀਂ ਤਾਂ ਆਪ ਦੁਖੀ ਹਾਂ, ਬਸ ਪਰਿਵਾਰ ਦੇ ਦੁੱਖ ਦੇ ਸਹਾਈ ਖਲੋਤੇ ਹਾਂ ਜੀ।
ਕੀ ਨਾਮ ਹੈ?
ਮੇਰਾ ਨਾਮ ਮੰਗਲ ਸਿੰਘ ਜੀ।
ਸਵੇਰੇ ਲੈ ਕੇ ਆਏ ਸੀ ਕੇਂਦਰੀ ਜੇਲ੍ਹ ਤੋਂ ਆਪਣੇ ਤੋਂ, ਬਲਵਿੰਦਰ ਸਿੰਘ ਨਾਮ ਆ ਉਹਨਾਂ ਦਾ, ਡੈਡ ਹੀ ਲੈ ਕੇ ਆਏ ਸੀਗੇ ਤੇ ਪੋਸਟਮਾਰਟਮ ਹੋਏਗਾ ਤੇ ਪਤਾ ਲੱਗੇਗਾ ਕੀ ਕਾਰਨ ਸੀਗਾ।
ਸਰ, ਕੀ ਕਾਰਨ ਕੀ ਦੱਸਿਆ ਗਿਆ ਹੈ ਉਹਦੀ ਮੌਤ ਦਾ?
ਫਿਲਹਾਲ ਤਾਂ ਗੋਲੀ ਲੱਗਣ ਕਾਰਨ ਕਹਿ ਰਹੇ ਆ, ਬਾਕੀ ਪੋਸਟਮਾਰਟਮ ਹੋਏਗਾ ਤਾਂ ਪਤਾ ਲੱਗੇਗਾ।
ਕੋਈ ਪਤਾ ਲੱਗਿਆ ਸਰ ਗੋਲੀ ਕਿੱਥੇ ਵੱਜੀ ਸੀ?
ਨਹੀਂ, ਇਹ ਨਹੀਂ ਜੀ।
ਬਲਵੀਰ ਸਿੰਘ ਉਹਨਾਂ ਨਾਂ ਹੀ, ਪੁੱਤਰ ਨੇ ਮਹਿੰਦਰ ਸਿੰਘ ਜੀ, ਉਹਨਾਂ ਦੇ ਉਹ ਟਾਵਰ ਨੰਬਰ 1 ਤੇ ਡਿਊਟੀ ਕਰਦੇ ਸੀ। ਅਚਾਨਕ ਫਾਇਰ ਵੱਜਣ ਨਾਲ ਉਹਨਾਂ ਦੀ ਮੌਤ ਹੋ ਗਈ।
ਸਵੇਰੇ ਲੈ ਕੇ ਆਏ ਸੀ ਕੇਂਦਰੀ ਜੇਲ੍ਹ ਤੋਂ ਆਪਣੇ ਤੋਂ, ਬਲਵਿੰਦਰ ਸਿੰਘ ਨਾਮ ਆ ਉਹਨਾਂ ਦਾ, ਡੈਡ ਹੀ ਲੈ ਕੇ ਆਏ ਸੀਗੇ। ਫਿਲਹਾਲ ਤਾਂ ਗੋਲੀ ਲੱਗਣ ਕਾਰਨ ਕਹਿ ਰਹੇ ਆ, ਬਾਕੀ ਪੋਸਟਮਾਰਟਮ ਹੋਏਗਾ ਤਾਂ ਪਤਾ ਲੱਗੇਗਾ।
ਉਹ ਸਾਡੇ ਨਾਲ ਦਾ ਗਵਾਂਢੀ ਸੀਗਾ ਜੀ ਬਲਵੀਰ ਸਿੰਘ, ਉਹਨਾਂ ਨਾਂ ਹੀ, ਪੁੱਤਰ ਨੇ ਮਹਿੰਦਰ ਸਿੰਘ ਜੀ, ਉਹਨਾਂ ਦੇ ਉਹ ਟਾਵਰ ਨੰਬਰ 1 ਤੇ ਡਿਊਟੀ ਕਰਦੇ ਸੀ। ਅਚਾਨਕ ਫਾਇਰ ਵੱਜਣ ਨਾਲ ਉਹਨਾਂ ਦੀ ਮੌਤ ਹੋ ਚੁੱਕੀ।
ਜੇਲ੍ਹ 'ਚ ਸੀ ਇਹ?
ਹਾਂਜੀ, ਕੇਂਦਰੀ ਜੇਲ੍ਹ 'ਚ ਉੱਤੇ ਟਾਵਰ ਨੰਬਰ 1 ਤੇ।
ਕਿੱਥੇ? ਇੱਕ ਤੇ।
ਹਾਂਜੀ।
ਕਿਵੇਂ ਮੌਤ ਕਿਵੇਂ ਹੋਈ?
ਉਹ ਅਚਾਨਕ ਰਫਲ ਚੱਲ ਗਈ ਹੈ ਜੀ ਆਪਣੇ ਆਪ ਹੀ ਤੇ ਉਹ ਉਹਨਾਂ ਦੇ ਫਾਇਰ ਹੋ ਗਏ, ਮੌਤ ਹੋ ਗਈ।
ਤਾਂ ਇਹ ਡਿਊਟੀ ਦੇ ਦੌਰਾਨ ਹੀ ਮੌਤ ਹੋਈ ਹੈ?
ਹਾਂਜੀ, ਡਿਊਟੀ ਦੇ ਦੌਰਾਨ ਹੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਸਾਡੇ ਲਈ ਬਹੁਤ ਮਾੜਾ ਹੈ, ਸਾਨੂੰ ਅਸੀਂ ਤਾਂ ਆਪ ਦੁਖੀ ਹਾਂ, ਬਸ ਪਰਿਵਾਰ ਦੇ ਦੁੱਖ ਦੇ ਸਹਾਈ ਖਲੋਤੇ ਹਾਂ ਜੀ।
ਕੀ ਨਾਮ ਹੈ?
ਮੇਰਾ ਨਾਮ ਮੰਗਲ ਸਿੰਘ ਜੀ।
ਸਵੇਰੇ ਲੈ ਕੇ ਆਏ ਸੀ ਕੇਂਦਰੀ ਜੇਲ੍ਹ ਤੋਂ ਆਪਣੇ ਤੋਂ, ਬਲਵਿੰਦਰ ਸਿੰਘ ਨਾਮ ਆ ਉਹਨਾਂ ਦਾ, ਡੈਡ ਹੀ ਲੈ ਕੇ ਆਏ ਸੀਗੇ ਤੇ ਪੋਸਟਮਾਰਟਮ ਹੋਏਗਾ ਤੇ ਪਤਾ ਲੱਗੇਗਾ ਕੀ ਕਾਰਨ ਸੀਗਾ।
ਸਰ, ਕੀ ਕਾਰਨ ਕੀ ਦੱਸਿਆ ਗਿਆ ਹੈ ਉਹਦੀ ਮੌਤ ਦਾ?
ਫਿਲਹਾਲ ਤਾਂ ਗੋਲੀ ਲੱਗਣ ਕਾਰਨ ਕਹਿ ਰਹੇ ਆ, ਬਾਕੀ ਪੋਸਟਮਾਰਟਮ ਹੋਏਗਾ ਤਾਂ ਪਤਾ ਲੱਗੇਗਾ।
ਕੋਈ ਪਤਾ ਲੱਗਿਆ ਸਰ ਗੋਲੀ ਕਿੱਥੇ ਵੱਜੀ ਸੀ?
ਨਹੀਂ, ਇਹ ਨਹੀਂ ਜੀ।
ਬਲਵੀਰ ਸਿੰਘ ਉਹਨਾਂ ਨਾਂ ਹੀ, ਪੁੱਤਰ ਨੇ ਮਹਿੰਦਰ ਸਿੰਘ ਜੀ, ਉਹਨਾਂ ਦੇ ਉਹ ਟਾਵਰ ਨੰਬਰ 1 ਤੇ ਡਿਊਟੀ ਕਰਦੇ ਸੀ। ਅਚਾਨਕ ਫਾਇਰ ਵੱਜਣ ਨਾਲ ਉਹਨਾਂ ਦੀ ਮੌਤ ਹੋ ਗਈ।
ਸਵੇਰੇ ਲੈ ਕੇ ਆਏ ਸੀ ਕੇਂਦਰੀ ਜੇਲ੍ਹ ਤੋਂ ਆਪਣੇ ਤੋਂ, ਬਲਵਿੰਦਰ ਸਿੰਘ ਨਾਮ ਆ ਉਹਨਾਂ ਦਾ, ਡੈਡ ਹੀ ਲੈ ਕੇ ਆਏ ਸੀਗੇ। ਫਿਲਹਾਲ ਤਾਂ ਗੋਲੀ ਲੱਗਣ ਕਾਰਨ ਕਹਿ ਰਹੇ ਆ, ਬਾਕੀ ਪੋਸਟਮਾਰਟਮ ਹੋਏਗਾ ਤਾਂ ਪਤਾ ਲੱਗੇਗਾ।
ਉਹ ਸਾਡੇ ਨਾਲ ਦਾ ਗਵਾਂਢੀ ਸੀਗਾ ਜੀ ਬਲਵੀਰ ਸਿੰਘ, ਉਹਨਾਂ ਨਾਂ ਹੀ ਪੁੱਤਰ ਨੇ ਮਹਿੰਦਰ ਸਿੰਘ ਜੀ, ਉਹਨਾਂ ਦੇ ਉਹ ਟਾਵਰ ਨੰਬਰ 1 ਤੇ ਡਿਊਟੀ ਕਰਦੇ ਸੀ। ਅਚਾਨਕ ਫਾਇਰ ਵੱਜਣ ਨਾਲ ਉਹਨਾਂ ਦੀ ਮੌਤ ਹੋ ਚੁੱਕੀ।
ਜੇਲ੍ਹ 'ਚ ਸੀ ਇਹ?
ਹਾਂਜੀ, ਕੇਂਦਰੀ ਜੇਲ੍ਹ 'ਚ ਉੱਤੇ ਟਾਵਰ ਨੰਬਰ 1 ਤੇ।
ਕਿੱਥੇ? ਇੱਕ ਤੇ।
ਹਾਂਜੀ।
ਕਿਵੇਂ ਮੌਤ ਕਿਵੇਂ ਹੋਈ?
ਉਹ ਅਚਾਨਕ ਰਫਲ ਚੱਲ ਗਈ ਹੈ ਜੀ ਆਪਣੇ ਆਪ ਹੀ ਅਤੇ ਉਹ ਉਹਨਾਂ ਦੇ ਫਾਇਰ ਹੋ ਗਏ, ਮੌਤ ਹੋ ਗਈ।
ਤਾਂ ਇਹ ਡਿਊਟੀ ਦੇ ਦੌਰਾਨ ਹੀ ਮੌਤ ਹੋਈ ਹੈ?
ਹਾਂਜੀ, ਡਿਊਟੀ ਦੇ ਦੌਰਾਨ ਹੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਸਾਡੇ ਲਈ ਬਹੁਤ ਮਾੜਾ ਹੈ, ਸਾਨੂੰ ਅਸੀਂ ਤਾਂ ਆਪ ਦੁਖੀ ਹਾਂ, ਬਸ ਪਰਿਵਾਰ ਦੇ ਦੁੱਖ ਦੇ ਸਹਾਈ ਖਲੋਤੇ ਹਾਂ ਜੀ।
ਕੀ ਨਾਮ ਹੈ?
ਮੇਰਾ ਨਾਮ ਮੰਗਲ ਸਿੰਘ ਜੀ।
ਸਵੇਰੇ ਲੈ ਕੇ ਆਏ ਸੀ ਕੇਂਦਰੀ ਜੇਲ੍ਹ ਤੋਂ ਆਪਣੇ ਤੋਂ, ਬਲਵਿੰਦਰ ਸਿੰਘ ਨਾਮ ਆ ਉਹਨਾਂ ਦਾ, ਡੈਡ ਹੀ ਲੈ ਕੇ ਆਏ ਸੀਗੇ ਤੇ ਪੋਸਟਮਾਰਟਮ ਹੋਏਗਾ ਤੇ ਪਤਾ ਲੱਗੇਗਾ ਕੀ ਕਾਰਨ ਸੀਗਾ।
ਸਰ, ਕੀ ਕਾਰਨ ਕੀ ਦੱਸਿਆ ਗਿਆ ਹੈ ਉਹਦੀ ਮੌਤ ਦਾ?
ਫਿਲਹਾਲ ਤਾਂ ਗੋਲੀ ਲੱਗਣ ਕਾਰਨ ਕਹਿ ਰਹੇ ਆ, ਬਾਕੀ ਪੋਸਟਮਾਰਟਮ ਹੋਏਗਾ ਤਾਂ ਪਤਾ ਲੱਗੇਗਾ।
ਕੋਈ ਪਤਾ ਲੱਗਿਆ ਸਰ, ਗੋਲੀ ਕਿੱਥੇ ਵੱਜੀ ਸੀ?
ਨਹੀਂ, ਇਹ ਨਹੀਂ ਜੀ।
ਬਲਵੀਰ ਸਿੰਘ, ਉਹਨਾਂ ਨਾਂ ਹੀ ਪੁੱਤਰ ਨੇ ਮਹਿੰਦਰ ਸਿੰਘ ਜੀ, ਉਹਨਾਂ ਦੇ ਉਹ ਟਾਵਰ ਨੰਬਰ 1 ਤੇ ਡਿਊਟੀ ਕਰਦੇ ਸੀ। ਅਚਾਨਕ ਫਾਇਰ ਵੱਜਣ ਨਾਲ ਉਹਨਾਂ ਦੀ ਮੌਤ ਹੋ ਗਈ।
ਸਵੇਰੇ ਲੈ ਕੇ ਆਏ ਸੀ ਕੇਂਦਰੀ ਜੇਲ੍ਹ ਤੋਂ ਆਪਣੇ ਤੋਂ, ਬਲਵਿੰਦਰ ਸਿੰਘ ਨਾਮ ਆ ਉਹਨਾਂ ਦਾ, ਡੈਡ ਹੀ ਲੈ ਕੇ ਆਏ ਸੀਗੇ। ਫਿਲਹਾਲ ਤਾਂ ਗੋਲੀ ਲੱਗਣ ਕਾਰਨ ਕਹਿ ਰਹੇ ਆ, ਬਾਕੀ ਪੋਸਟਮਾਰਟਮ ਹੋਏਗਾ ਤਾਂ ਪਤਾ ਲੱਗੇਗਾ।
ਉਹ ਸਾਡੇ ਨਾਲ ਦਾ ਗਵਾਂਢੀ ਸੀਗਾ ਜੀ ਬਲਵੀਰ ਸਿੰਘ, ਉਹਨਾਂ ਨਾਂ ਹੀ ਪੁੱਤਰ ਨੇ ਮਹਿੰਦਰ ਸਿੰਘ ਜੀ, ਉਹਨਾਂ ਦੇ ਉਹ ਟਾਵਰ ਨੰਬਰ 1 ਤੇ ਡਿਊਟੀ ਕਰਦੇ ਸੀ। ਅਚਾਨਕ ਫਾਇਰ ਵੱਜਣ ਨਾਲ ਉਹਨਾਂ ਦੀ ਮੌਤ ਹੋ ਚੁੱਕੀ।
ਜੇਲ੍ਹ 'ਚ ਸੀ ਇਹ?
ਹਾਂਜੀ, ਕੇਂਦਰੀ ਜੇਲ੍ਹ 'ਚ ਉੱਤੇ ਟਾਵਰ ਨੰਬਰ 1 ਤੇ।
ਕਿੱਥੇ? ਇੱਕ ਤੇ।
ਹਾਂਜੀ।
ਕਿਵੇਂ ਮੌਤ ਕਿਵੇਂ ਹੋਈ?
ਉਹ ਅਚਾਨਕ ਰਫਲ ਚੱਲ ਗਈ ਹੈ ਜੀ ਆਪਣੇ ਆਪ ਹੀ ਅਤੇ ਉਹ ਉਹਨਾਂ ਦੇ ਫਾਇਰ ਹੋ ਗਏ, ਮੌਤ ਹੋ ਗਈ।
ਤਾਂ ਇਹ ਡਿਊਟੀ ਦੇ ਦੌਰਾਨ ਹੀ ਮੌਤ ਹੋਈ ਹੈ?
ਹਾਂਜੀ, ਡਿਊਟੀ ਦੇ ਦੌਰਾਨ ਹੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਸਾਡੇ ਲਈ ਬਹੁਤ ਮਾੜਾ ਹੈ, ਸਾਨੂੰ ਅਸੀਂ ਤਾਂ ਆਪ ਦੁਖੀ ਹਾਂ, ਬਸ ਪਰਿਵਾਰ ਦੇ ਦੁੱਖ ਦੇ ਸਹਾਈ ਖਲੋਤੇ ਹਾਂ ਜੀ।
ਕੀ ਨਾਮ ਹੈ?
ਮੇਰਾ ਨਾਮ ਮੰਗਲ ਸਿੰਘ ਜੀ।
ਸਵੇਰੇ ਲੈ ਕੇ ਆਏ ਸੀ ਕੇਂਦਰੀ ਜੇਲ੍ਹ ਤੋਂ ਆਪਣੇ ਤੋਂ, ਬਲਵਿੰਦਰ ਸਿੰਘ ਨਾਮ ਆ ਉਹਨਾਂ ਦਾ, ਡੈਡ ਹੀ ਲੈ ਕੇ ਆਏ ਸੀਗੇ ਤੇ ਪੋਸਟਮਾਰਟਮ ਹੋਏਗਾ ਤੇ ਪਤਾ ਲੱਗੇਗਾ ਕੀ ਕਾਰਨ ਸੀਗਾ।
ਸਰ, ਕੀ ਕਾਰਨ ਕੀ ਦੱਸਿਆ ਗਿਆ ਹੈ ਉਹਦੀ ਮੌਤ ਦਾ?
ਫਿਲਹਾਲ ਤਾਂ ਗੋਲੀ ਲੱਗਣ ਕਾਰਨ ਕਹਿ ਰਹੇ ਆ, ਬਾਕੀ ਪੋਸਟਮਾਰਟਮ ਹੋਏਗਾ ਤਾਂ ਪਤਾ ਲੱਗੇਗਾ।
ਕੋਈ ਪਤਾ ਲੱਗਿਆ ਸਰ, ਗੋਲੀ ਕਿੱਥੇ ਵੱਜੀ ਸੀ?
ਨਹੀਂ, ਇਹ ਨਹੀਂ ਜੀ।